ਇੱਕ ਦੋ ਕਵਿਤਾਵਾਂ ਵੀ ਸਾਂਝੇ ਕਰਨਗੇ ਆਪਣੀਆਂ ਉਹ। ਇਹ ਮੂਲ ਰੂਪ ਚ ਪੁਆਧ ਦੀ ਪੁਆਧ ਦੇ ਇਲਾਕੇ ਤੋਂ ਨੇ ਤੇ ਡਾਕਟਰ ਸੁਖਵਿੰਦਰ ਸਿੰਘ ਜੀ ਸਿਉਣਾ।
ਬਹੁਤ ਬਹੁਤ ਸ਼ੁਕਰੀਆ ਜੀ ਜਾਗੀ ਸਾਹਿਬ, ਔਰ ਜਿੰਨੇ ਪਤਵੰਤੇ ਸੱਜਣ ਸਾਰੇ ਪਿੰਡ ਵਾਸੀ ਉਰੇ ਪਹੁੰਚੇ ਹਨ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਔਰ ਸਪੈਸ਼ਲੀ ਮੈਂ ਧੰਨਵਾਦ ਕਰਾਂਗਾ ਬੂਝ ਸਿੰਘ ਜਾਗੀ ਦਾ, ਜਿਨ੍ਹਾਂ ਨੇ ਤੁਹਾਡੇ ਨਾਲ ਰੂਬਰੂ ਹੋਣ ਦਾ ਮੈਨੂੰ ਮੌਕਾ ਦਿੱਤਾ, ਜਿਨ੍ਹਾਂ ਨੇ ਤੁਹਾਡੇ ਨਾਲ ਰੂਬਰੂ ਹੋਣ ਦਾ ਮੈਨੂੰ ਮੌਕਾ ਦਿੱਤਾ। ਔਰ ਜਿੰਨੇ ਵੀ ਅਫਸਰ ਸਾਹਿਬਾਨ ਇੱਧਰ ਬੈਠੇ ਹਨ, ਸਾਰਿਆਂ ਦਾ ਇੱਥੇ ਜੀ ਆਇਆਂ ਨੂੰ ਬਹੁਤ ਬਹੁਤ ਧੰਨਵਾਦ ਜੀ। ਔਰ ਮੈਂ ਸਮਝਦਾ ਕਿ ਇਹ ਜਿਹੜੀ ਲਾਇਬ੍ਰੇਰੀ ਹੈ ਜੀ, ਲਾਇਬ੍ਰੇਰੀ ਨੂੰ ਪੁਸਤਕਾਲਿਆ ਕਹਿੰਦੇ ਹਨ। ਔਰ ਪੁਸਤਕ ਦਾ ਪੁਸਤਕ ਜਿੱਥੇ ਪੁਸਤਕਾਂ ਦਾ ਭੰਡਾਰ ਹੋਵੇ, ਉਹਨੂੰ ਪੁਸਤਕਾਲਿਆ ਕਿਹਾ ਜਾਂਦਾ ਹੈ। ਪੁਸਤਕ ਦਾ ਮਤਲਬ ਜੋ ਮੈਂ ਪੜ੍ਹਿਆ, ਉਹਦਾ ਮਤਲਬ ਇਹ ਹੈ ਕਿ ਇਨਸਾਨ ਆਪਣੇ ਵਿਚਾਰ, ਜਿੰਨੇ ਵੀ ਵਿਚਾਰ ਹਨ, ਉਹ ਸਾ ਜਦੋਂ ਵੀ ਇਨਸਾਨ ਦੇ ਅੰਦਰ ਵਿਚਾਰ ਆਉਂਦੇ ਹਨ, ਉਹ ਆਪਣੇ ਆਪ ਨੂੰ ਸਾਂਭਦਾ ਹੈ, ਵਿਚਾਰਾਂ ਨੂੰ ਸਾਂਭਦਾ ਹੈ। ਜਦੋਂ ਆਪਣੇ ਵਿਚਾਰਾਂ ਨੂੰ ਸਾਂਭਦਾ ਹੈ ਤਾਂ ਉਹਨਾਂ ਨੂੰ ਇੱਕ ਕਿਸੇ ਜਗ੍ਹਾ ਲਿਖ ਲੈਂਦਾ ਹੈ, ਉਸ ਤੋਂ ਪੁਸਤਕ ਬਣ ਜਾਂਦੀ ਹੈ। ਔਰ ਜਿੱਥੇ ਸਾਂਭੀਆਂ ਜਾਂਦੀਆਂ ਹਨ ਕਿਤਾਬਾਂ, ਪੁਸਤਕਾਂ ਸਾਂਭੀਆਂ ਜਾਂਦੀਆਂ ਹਨ, ਉਹ ਪੁਸਤਕਾਲਿਆ ਹੁੰਦਾ ਹੈ। ਇਹ ਪੁਸਤਕ ਦਾ ਬਹੁਤ ਪੁਰਾਣਾ ਇਤਿਹਾਸ ਹੈ ਜੀ। ਅਸੀਂ ਪੜ੍ਹਦੇ ਹਾਂ, ਸਾਡੇ ਚਾਰ ਵੇਦ ਹਨ। ਚਾਰ ਵੇਦਾਂ 'ਚ ਦੇਖੋ ਜੀ, ਰਿਗਵੇਦ 'ਚ ਦਸ ਹਜ਼ਾਰ ਤੋਂ ਵੱਧ ਸ਼ਲੋਕ ਹਨ ਜੀ। ਉਹ ਸਾਰੇ ਜਿਹੜੇ ਸਾਹਿਤ ਨਾਲ ਰਿਲੇਟਡ ਹਨ ਜੀ। ਔਰ ਇਹ ਸਾਹਿਤ ਪੜ੍ਹਨ ਦੀ ਰੁਚੀ ਜਿਹੜੀ ਮੈਂ ਦੇਖਿਆ ਜੀ, ਸਭ ਪਿੰਡ 'ਚ ਜਿਹੜੇ ਨੌਜਵਾਨ ਸਾਰੇ ਉਰੇ, ਇਹਨਾਂ ਨੇ ਬਹੁਤ ਇੰਟਰਸਟ ਨਾਲ ਸਾਰੇ ਕੰਮ ਕਰ ਰਹੇ ਆ। ਔਰ ਪੁਸਤਕਾਂ ਜਿਹੜੀਆਂ ਸਾਨੂੰ ਜਾਗਰਤ ਕਰਦੀਆਂ ਜੀ, ਜਿਵੇਂ ਭਿੱਖੀ ਸਾਹਿਬ ਹੁਣ ਕਹਿ ਕੇ ਜਾ ਰਹੇ ਆ ਵੀ ਪੁਸਤਕ ਸਾਨੂੰ, ਕਿਤਾਬਾਂ ਸਾਨੂੰ ਜੀਵਨ ਦੀ ਜਾਚ ਸਿਖਾਉਂਦੀਆਂ ਜੀ। ਅਸੀਂ ਅੱਜ ਕੱਲ੍ਹ ਡਿਜੀਟਲ ਚੱਲ ਰਿਹਾ ਜੀ, ਮੋਬਾਈਲ ਚੱਲਦੇ ਆ, ਫੇਸਬੁੱਕ ਚੱਲਦੀ ਆ, ਹੋਰ ਸੋਸ਼ਲ ਮੀਡੀਆ ਹੈ। ਸੋਸ਼ਲ ਮੀਡੀਆ ਤੇ ਅਸੀਂ ਦੇਖਦੇ ਹਾਂ, ਉਹ ਚੀਜ਼ ਦੇਖੀ, ਕੋਈ ਰੀਲ ਦੇਖੀ, ਇੱਕ ਵਾਰੀ ਰੀਲ ਦੇਖ ਕੇ ਅੱਗੇ ਸਕਰੋਲ ਕਰ ਦਿੰਦੇ ਹਾਂ ਅਸੀਂ। ਪਰ ਜਿਹੜੀ ਪੁਸਤਕ ਆ, ਪੁਸਤਕ ਸਾਨੂੰ ਆਨੰਦ ਦਿੰਦੀ ਹੈ। ਪੁਸਤਕ ਨੂੰ ਲਗਾਤਾਰ ਪੜ੍ਹੋ। ਤੁਸੀਂ ਨਾਵਲ ਪੜ੍ਹਦੇ ਹੋ, ਜਦੋਂ ਨਾਵਲ ਪੜ੍ਹਨ ਲੱਗ ਜਾਂਦੇ ਹੋ ਤਾਂ ਲਗਾਤਾਰ ਲਗਾਤਾਰ ਪੜ੍ਹਦੇ ਹੋ, ਉਸ ਨਾਲ ਆਨੰਦ ਆਉਂਦਾ ਹੈ। ਪੁਸਤਕ ਆਨੰਦ ਦਿੰਦੀ ਹੈ। ਲੇਕਿਨ ਜੋ ਅਸੀਂ ਸੋਸ਼ਲ ਮੀਡੀਆ ਤੇ ਪੜ੍ਹਦੇ ਹਾਂ ਜਾਂ ਸੁਣਦੇ ਹਾਂ, ਉਹ ਸਾਨੂੰ ਆਨੰਦ ਨਹੀਂ ਦਿੰਦਾ ਹੈ। ਅਸੀਂ ਦੇਖਦੇ ਹਾਂ, ਸਾਡੇ ਅੱਗੇ ਆਓ ਜੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਉਹ ਐਡਾ ਸਾਹਿਤ ਦਾ ਸੋਮਾ ਜਿਹੜੇ ਜੀਵਨ ਜਾਚ ਸਿਖਾਉਂਦੇ ਆ, ਸਾਰੀ ਸਾਰੀ ਜੀਵਨ ਜਾਚ ਸਿੱਖਦੇ ਹਾਂ। ਮਹਾਰਾਜ 'ਚ ਲਿਖਿਆ ਵੀ ਅੱਗੇ ਪੜ੍ਹ ਅੱਖਰ ਇਹ ਬੁੱਝੀਐ, ਮੂਰਖੇ ਨਾਲ ਨਾ ਲੁੱਝੀਐ, ਵੀ ਅੱਖਰ ਪੜ੍ਹ ਕੇ ਬੰਦਾ ਸਿਆਣਾ ਬਣ ਜਾਂਦਾ ਹੈ। ਔਰ ਇਹ ਸਿਆਣਪ ਦਾ ਖਜ਼ਾਨਾ ਜਿਹੜੀ ਹੈ ਲਾਇਬ੍ਰੇਰੀ ਹੈ। ਇੱਥੇ ਜਿਹੜੀ ਇਹ ਜਿਹੜੀ ਲਾਇਬ੍ਰੇਰੀ ਬਣੀ ਹੈ, ਸਭ ਸਾਡੇ ਪਿੰਡ ਵਾਸੀਆਂ ਦਾ ਜਿਨ੍ਹਾਂ ਨੇ ਬਣਾਈ ਹੈ, ਗ੍ਰਾਮ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ। ਔਰ ਮੈਂ ਜੀ ਬੇਸਿਕਲੀ हमारी भाषा जी तभी मैं सनौर एरिया का जी, और हमें पुआधी में लिखा जी, तो पुਆਧੀ ਕੇ ਥਾਰੇ ਗੈਲ ਇੱਕ ਦੋ ਕਵਿਤਾ ਮੈਂ ਇੱਕ ਟੱਪਾ ਥਾਰੇ ਗੈਲ ਸਾਂਝੀ ਕਰਕੇ ਬਾਅਦ ਚ ਆਪਣਾ ਸਥਾਨ ਗ੍ਰਹਿਣ ਕਰਾਂਗਾ। ਬਹੁਤ ਸਾਰੀਆਂ ਬੇਬੇ ਬੈਠੀਆਂ ਜੀ, ਮਾਤਾਵਾਂ ਬੈਠੀਆਂ, ਔਰ ਮੇਰੇ ਮਨ 'ਚ ਤਾਂ ਵੀ ਮੈਂ ਮਾਤਾਵਾਂ ਨੂੰ ਸੁਣਾ ਕਾ ਜਾਵਾਂ। ਮੈਂ ਲਿਖਿਆ ਜੀ ਇੱਕ ਕਵਿਤਾ ਮੇਰੀ ਬੇਬੇ। ਸਾਰੀਆਂ ਮਾਤਾਵਾਂ ਜਰਾ ਧਿਆਨ ਦਿਓ।
ਵੀ ਯਾਰੋ ਮੇਰੀ ਬੇਬੇ ਵੀ ਕਮਾਲ ਕਰੇ ਤੀ, ਯਾਰੋ ਮੇਰੀ ਬੇਬੇ ਵੀ ਕਮਾਲ ਕਰੇ ਤੀ, ਗੋਦੀ ਮਾਂ ਬਿਠਾ ਕਾ ਮਾਲੋ ਮਾਲ ਕਰੇ ਤੀ, ਲੈ ਲੈ ਤੀ ਮੇਰੀਆਂ ਸਾਰੀਆਂ ਬਲਾਵਾਂ, ਵੇ ਲੈ ਲੈ ਤੀ ਮੇਰੀਆਂ ਸਾਰੀਆਂ ਬਲਾਵਾਂ, ਮੈਨੂੰ ਦੇ ਕਾ ਦੁਆਵਾਂ ਨਿਹਾਲ ਕਰੇ ਤੀ, ਯਾਰੋ ਮੇਰੀ ਬੇਬੇ ਵੀ ਕਮਾਲ ਕਰੇ ਤੀ। ਵੀ ਨੌ ਮਹੀਨੇ ਉਸਨੇ ਮੈਨੂੰ ਪੇਟ ਮਾਂ ਤਾਂ ਰੱਖਿਆ, ਨੌ ਮਹੀਨੇ ਉਸਨੇ ਮੈਨੂੰ ਪੇਟ ਮਾਂ ਤਾਂ ਰੱਖਿਆ, ਹਰ ਦੁੱਖ ਦਰਦ ਨੂੰ ਤਾਂ ਹੱਸ ਹੱਸ ਕੱਟਿਆ। ਨੌ ਮਹੀਨੇ ਉਸਨੇ ਮੈਨੂੰ ਪੇਟ ਮਾਂ ਤਾਂ ਰੱਖਿਆ, ਹਰ ਦੁੱਖ ਦਰਦ ਨੂੰ ਤਾਂ ਹੱਸ ਹੱਸ ਕੱਟਿਆ, ਮੇਰੇ ਵਾਸਤਾ ਅਰਦਾਸਾਂ ਹਰ ਹਾਲ ਕਰੇ ਤੀ, ਯਾਰੋ ਮੇਰੀ ਬੇਬੇ ਵੀ ਕਮਾਲ ਕਰੇ ਤੀ, ਗੋਦੀ ਮਾਂ ਬਿਠਾ ਕਾ ਮਾਲੋ ਮਾਲ ਕਰੇ ਤੀ। ਵੀ ਆਪ ਪਵੇ ਤੀ ਗਿੱਲੀ ਥਾਂ ਪਾ, ਆਪ ਪਵੇ ਤੀ ਗਿੱਲੀ ਥਾਂ ਪਾ, ਮੈਨੂੰ ਸੁੱਕੀ ਥਾਂ ਪਾ ਪਾਵੇ ਤੀ, ਮੇਰੇ ਵਾਸਤਾ ਉਹ ਰਾਤਾਂ ਜਾਗ ਜਾਗ ਕਾ ਲੰਘਾਵੇ ਤੀ। ਆਪ ਪਵੇ ਤੀ ਗਿੱਲੀ ਥਾਂ ਪਾ, ਮੈਨੂੰ ਸੁੱਕੀ ਥਾਂ ਪਾ ਪਾਵੇ ਤੀ, ਮੇਰੇ ਵਾਸਤਾ ਉਹ ਰਾਤਾਂ ਜਾਗ ਜਾਗ ਕਾ ਲੰਘਾਵੇ ਤੀ, ਹਰ ਮੌਸਮ ਮਾ ਮਮਤਾ ਕੀ ਢਾਲ ਕਰੇ ਤੀ, ਯਾਰੋ ਮੇਰੀ ਬੇਬੇ ਵੀ ਕਮਾਲ ਕਰੇ ਤੀ, ਗੋਦੀ ਮੈਂ ਬਿਠਾ ਕਾ ਮਾਲੋ ਮਾਲ ਕਰੇ ਤੀ। ਵੀ ਦੇ ਦੇ ਕਾ ਲੋਰੀਆਂ, ਦੇ ਦੇ ਕਾ ਲੋਰੀਆਂ ਤਾਂ ਉਸਨੇ ਮੈਨੂੰ ਪਾਲਿਆ, ਦੇ ਦੇ ਕਾ ਲੋਰੀਆਂ ਤਾਂ ਉਸਨੇ ਮੈਨੂੰ ਪਾਲਿਆ, ਕਦਮ ਕਦਮ ਪਰ ਮੈਨੂੰ ਤਾਂ ਸੰਭਾਲਿਆ। ਦੇ ਦੇ ਕਾ, ਇਹ ਪੁਆਧੀ ਭਾਸ਼ਾ ਜੀ, ਕਿ ਦੇ ਦੇ ਕਾ ਲੋਰੀਆਂ ਤਾਂ ਉਸਨੇ ਮੈਨੂੰ ਪਾਲਿਆ, ਕਦਮ ਕਦਮ ਪਰ ਮੈਨੂੰ ਤਾਂ ਸੰਭਾਲਿਆ, ਹਰ ਮੁਸੀਬਤ ਮਾਂ ਮੇਰੀ ਉਹ ਸੰਭਾਲ ਕਰੇ ਤੀ, ਯਾਰੋ ਮੇਰੀ ਬੇਬੇ ਵੀ ਕਮਾਲ ਕਰੇ ਤੀ, ਗੋਦੀ ਮੈਂ ਬਿਠਾ ਕਾ ਮਾਲੋ ਮਾਲ ਕਰੇ ਤੀ। ਵੀ ਮੇਰੇ ਪੇਟ ਮਾਂ ਦਰਦ ਜਦ ਲੱਗ ਜੇ ਤਾਂ ਹੋਣ ਜੀ, ਮੇਰੇ ਪੇਟ ਮਾਂ ਦਰਦ ਜਦ ਲੱਗ ਜੇ ਤਾਂ ਹੋਣ ਜੀ, ਮੇਰੇ ਤੇ ਪਹਿਲਾਂ ਹੀ ਆਪ ਲੱਗ ਜੇ ਤੀ ਰੋਣ ਜੀ। ਇਹ ਸਾਰੀਆਂ ਮਾਵਾਂ ਦਾ ਐਸੇ ਹੀ ਹੁੰਦਾ ਜੀ, ਮਾਵਾਂ ਦੇ ਅੰਦਰ ਜਿਹੜੀ ਮਮਤਾ ਨਾ ਉਹ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਮੇਰੇ ਪੇਟ ਮਾਂ ਦਰਦ ਜਦ ਲੱਗ ਜੇ ਤਾਂ ਹੋਣ ਜੀ, ਮੇਰੇ ਤੇ ਪਹਿਲਾਂ ਹੀ ਆਪ ਲੱਗ ਜੇ ਤੀ ਰੋਣ ਜੀ, ਰੋ ਰੋ ਕਾ ਆਪਣਾ ਮੰਦਾ ਹਾਲ ਕਰੇ ਤੀ, ਯਾਰੋ ਮੇਰੀ ਬੇਬੇ ਵੀ ਕਮਾਲ ਕਰੇ ਤੀ, ਗੋਦੀ ਮਾਂ ਬਿਠਾ ਕਾ ਮਾਲੋ ਮਾਲ ਕਰੇ। ਵੀ ਕਾਲਾ ਟਿੱਕਾ ਮੇਰੇ ਮੱਥੇ ਪਰ ਰੱਖੇ ਤੀ ਲਗਾ ਕਾ ਜੀ, ਕਾਲਾ ਟਿੱਕਾ ਮੇਰੇ ਮੱਥੇ ਪਰ ਰੱਖੇ ਤੀ ਲਗਾ ਕਾ ਜੀ, ਬੁਰੀ ਨਜ਼ਰਾਂ ਤੇ ਮੈਨੂੰ ਰੱਖੇ ਤੀ ਬਚਾ ਕਾ ਜੀ। ਕਾਲਾ ਟਿੱਕਾ ਮੇਰੇ ਮੱਥੇ ਪਰ ਰੱਖੇ ਤੀ ਲਗਾ ਕਾ ਜੀ, ਬੁਰੀ ਨਜ਼ਰਾਂ ਤੇ ਮੈਨੂੰ ਰੱਖੇ ਤੀ ਬਚਾ ਕਾ ਜੀ, ਮੇਰੇ ਵਾਸਤਾ ਟੂਣੇ ਟਾਮਣ ਜੰਜਾਲ ਕਰੇ ਤੀ, ਯਾਰੋ ਮੇਰੀ ਬੇਬੇ ਵੀ ਕਮਾਲ ਕਰੇ ਤੀ, ਗੋਦੀ ਮਾਂ ਬਿਠਾ ਕਾ ਮਾਲੋ ਮਾਲ ਕਰੇ ਤੀ। ਵੀ ਕਰ ਕਾ ਤਿਆਰ ਮੈਨੂੰ ਭੇਜੇ ਤੀ ਪੜਨ ਨੂੰ, ਵੀ ਕਰ ਕਾ ਤਿਆਰ ਮੈਨੂੰ ਭੇਜੇ ਤੀ ਪੜਨ ਨੂੰ, ਸਦਾ ਕਰੇ ਤੀ ਮਨਾ ਜਵਾਕਾਂ ਗੈਲ ਲੜਨ ਨੂੰ। ਕਰ ਕਾ ਤਿਆਰ ਮੈਨੂੰ ਭੇਜੇ ਤੀ ਪੜਨ ਨੂੰ, ਸਦਾ ਕਰੇ ਤੀ ਮਨਾ ਜਵਾਕਾਂ ਗੈਲ ਲੜਨ ਨੂੰ, ਦੇ ਕਾ ਚੰਗੀ ਚੰਗੀ ਸਿੱਖਿਆ ਖੁਸ਼ਹਾਲ ਕਰੇ ਤੀ, ਯਾਰੋ ਮੇਰੀ ਬੇਬੇ ਵੀ ਕਮਾਲ ਕਰੇ ਤੀ, ਗੋਦੀ ਮੈਂ ਬਿਠਾ ਕਾ ਮਾਲੋ ਮਾਲ ਕਰੇ ਤੀ। ਵੀ ਕਰਾਂ ਤਾਂ ਜਦ ਮੈਂ ਬਹੁਤੀਆਂ ਸ਼ਰਾਰਤਾਂ, ਕਰਾਂ ਤਾਂ ਜਦ ਮੈਂ ਬਹੁਤੀਆਂ ਸ਼ਰਾਰਤਾਂ, ਕੱਢੇ ਤੀ ਗਾਲਾਂ ਅਰ ਪਾਵੇ ਤੀ ਪਿਆਰ ਕੇ ਲਾਹਣਤਾਂ। ਅਕਸਰ ਛੋਟਿਆਂ ਨੂੰ ਮਿਲਦੀਆਂ ਹੁੰਦੀਆਂ ਜੀ ਕਿ ਕਰਾਂ ਤਾਂ ਜਦ ਮੈਂ ਬਹੁਤੀਆਂ ਸ਼ਰਾਰਤਾਂ, ਕੱਢੇ ਤੀ ਗਾਲਾਂ ਪਾਵੇ ਤੀ ਪਿਆਰ ਕੇ ਲਾਹਣਤਾਂ, ਅਰ ਮਾਰ ਮਾਰ ਕਾ ਲਫੇੜੇ ਮੂੰਹ ਲਾਲ ਕਰੇ ਤੀ, ਯਾਰੋ ਮੇਰੀ ਬੇਬੇ ਵੀ ਕਮਾਲ ਕਰੇ ਤੀ, ਗੋਦੀ ਮੈਂ ਬਿਠਾ ਕਾ ਮਾਲੋ ਮਾਲ ਕਰੇ ਤੀ।
ਵੀ ਖੀਰ ਪੂੜੇ ਗੁਲਗੁਲੇ ਅਰ ਪਕੌੜੇ ਬਣਾਵੇ ਤੀ। ਕਿਆ ਕਰੇ ਤੀ ਬੇਬੇ ਮੇਰੀ? ਕਿ ਖੀਰ ਪੂੜੇ ਗੁਲਗੁਲੇ ਅਰ ਪਕੌੜੇ ਬਣਾਵੇ ਤੀ, ਚੁੱਲ੍ਹੇ ਪਰ ਮੱਕੀ ਦੀਆਂ ਰੋਟੀਆਂ ਪਕਾਵੇ ਤੀ। ਖੀਰ ਪੂੜੇ ਗੁਲਗੁਲੇ ਅਰ ਪਕੌੜੇ ਬਣਾਵੇ ਤੀ, ਚੁੱਲ੍ਹੇ ਪਰ ਮੱਕੀ ਦੀਆਂ ਰੋਟੀਆਂ ਪਕਾਵੇ ਤੀ। ਮਿੱਟੀ ਕੀ ਤੌੜੀ ਮਾ ਸਰੋਂ ਵਾਲਾ ਸਾਗ ਧਰੇ ਤੀ। ਯਾਰੋ ਮੇਰੀ ਬੇਬੇ ਵੀ ਕਮਾਲ ਕਰੇ ਤੀ, ਗੋਦੀ ਮਾ ਬਿਠਾ ਕਾ ਮਾਲੋ ਮਾਲ ਕਰੇ ਤੀ। ਵੀ ਬਾਪੂ ਗੈਲ ਕਰੇ ਤੀ, ਬਾਪੂ ਗੈਲ ਚਲੇ ਤੀ ਮੋਢੇ ਗੇਲ ਮੋਢਾ ਜੋੜ ਕਾ। ਬਾਪੂ ਗੈਲ ਚਲੇ ਤੀ ਮੋਢੇ ਗੈਲ ਮੋਢਾ ਜੋੜ ਕਾ, ਹਾੜੀ ਸੌਣੀ ਕਰੇ ਤੀ ਪੂਰੀ ਜੀ ਤੋੜ ਕਾ। ਬਾਪੂ ਗੈਲ ਚਲੇ ਤੀ ਮੋਢੇ ਗੈਲ ਮੋਢਾ ਜੋੜ ਕਾ, ਹਾੜੀ ਸੌਣੀ ਕਰੇ ਤੀ ਪੂਰੀ ਜੀ ਤੋੜ ਕਾ। ਹਾ ਪੂਰੀ ਮਿਹਨਤ ਮੁਸ਼ੱਕਤ ਅਰ ਘਾਲ ਕਰੇ ਤੀ। ਯਾਰੋ ਮੇਰੀ ਬੇਬੇ ਵੀ ਕਮਾਲ ਕਰੇ ਤੀ, ਗੋਦੀ ਮਾ ਬਿਠਾ ਕਾ ਮਾਲੋ ਮਾਲ ਕਰੇ ਤੀ। ਆਖਰੀ ਲਾਈਨਾਂ ਜੀ। ਬਈ ਆਖਰ ਨੂੰ ਇੱਕ ਦਿਨ ਵਾਪਰਿਆ ਤਾਂ ਭਾਣਾ ਜੀ, ਆਖਰ ਨੂੰ ਇੱਕ ਦਿਨ ਵਾਪਰਿਆ ਤਾਂ ਭਾਣਾ ਜੀ, ਬੇਬੇ ਮੇਰੀ ਨੂੰ ਪੈ ਗਿਆ ਤਾਂ ਸਦਾ ਵਾਸਤਾ ਹੀ ਜਾਣਾ ਜੀ। ਆਖਰ ਨੂੰ ਇੱਕ ਦਿਨ ਵਾਪਰਿਆ ਤਾਂ ਭਾਣਾ ਜੀ, ਬੇਬੇ ਮੇਰੀ ਨੂੰ ਪੈ ਗਿਆ ਤਾਂ ਸਦਾ ਵਾਸਤਾ ਹੀ ਜਾਣਾ ਜੀ। ਰੋਂਦਾ ਛੱਡ ਗਈ ਜੋ ਮੇਰੀ ਦੇਖਭਾਲ ਕਰੇ ਤੀ। ਯਾਰੋ ਮੇਰੀ ਬੇਬੇ ਵੀ ਕਮਾਲ ਕਰੇ ਤੀ, ਗੋਦੀ ਮੈਂ ਬਿਠਾ ਕਾ ਮਾਲੋ ਮਾਲ ਕਰੇ ਤੀ। ਲੈ ਲੈ ਤੀ ਮੇਰੀਆਂ ਸਾਰੀਆਂ ਬਲਾਵਾਂ, ਮੈਨੂੰ ਦੇ ਕਾ ਦੁਆਵਾਂ ਨਿਹਾਲ ਕਰੇ ਤੀ। ਯਾਰੋ ਮੇਰੀ ਬੇਬੇ ਵੀ ਕਮਾਲ ਕਰੇ ਤੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਸੁਖਵਿੰਦਰ ਜੀ ਨੇ ਬਹੁਤ ਵਧੀਆ ਤੁਹਾਡੇ ਨਾਲ ਆਪਣੀ ਕਵਿਤਾ ਮੇਰੀ ਬੇਬੇ ਤੇ ਉਹਦੇ ਤੋਂ ਇਲਾਵਾ ਸਾਹਿਤ ਦਾ ਕੀ ਸਾਡੇ ਜ਼ਿੰਦਗੀ 'ਚ, ਸਾਡੇ ਸਮਾਜ 'ਚ ਕੀ ਰੋਲ ਹੈ, ਕੀ ਯੋਗਦਾਨ ਹੈ, ਸਾਂਝਾ ਕੀਤਾ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।